ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਡਿਫਰੈਂਟ ਟਾਈਪ ਦਾ ਸੈਂਡਵਿਚ ਬਣਾਉਣ ਲੱਗੇ ਹਾਂ, ਜਿਹੜਾ ਕਿ ਹੈਲਦੀ ਵੀ ਆ ਔਰ ਜਿਹੜੇ ਬੱਚੇ ਮਲਾਈ ਨਹੀਂ ਖਾਂਦੇ ਆ, ਉਹਨਾਂ ਲਈ ਵੀ ਇਹ ਬਹੁਤ ਵਧੀਆ ਆਪਸ਼ਨ ਹੋਏਗਾ। ਦੇਖ ਲਓ ਸਮੱਗਰੀ ਕੀ ਹੈ ਜੀ। ਅਸੀਂ ਬੰਦ ਗੋਭੀ ਚੌਪ ਕੀਤੀ ਹੋਈ ਹੈ, ਪਿਆਜ਼ ਆ ਤੇ ਸ਼ਿਮਲਾ ਮਿਰਚਾਂ, ਜੋ ਵੀ ਤੁਸੀਂ ਸਬਜ਼ੀ ਪਾਉਣੀ ਆ ਪਾ ਸਕਦੇ ਆ। ਇਹਦੇ ਵਿੱਚ ਅਜਵਾਇਣ ਵੀ ਪਏਗੀ, ਕਾਲੀ ਮਿਰਚਾਂ, ਕਸੂਰੀ ਮੇਥੀ ਤੇ ਧਨੀਆ, ਆ ਦੇਖੋ ਦਰਦਰਾ ਪੀਸਿਆ ਆ, ਜੀਰਾ, ਸੂਜੀ, ਮਲਾਈ, ਬ੍ਰੈਡ, ਨਮਕ ਚਾਹੀਦਾ ਆ ਤੇ ਲਾਲ ਮਿਰਚਾਂ ਤੇ ਥੋੜ੍ਹਾ ਜਿਹਾ ਚਾਟ ਮਸਾਲਾ। ਮਲਾਈ ਨੂੰ ਇੱਦਾਂ ਕਰ ਲੈਂਦੇ ਆ ਚੰਗੀ ਤਰ੍ਹਾਂ। ਆ ਦੇਖੋ ਕਿ ਡਲੀਆਂ ਜਿਹੀਆਂ ਨਾ ਬਣਨ। ਆ ਦੇਖੋ, ਫਿਰ ਇਹਦੇ ਵਿੱਚ ਅਸੀਂ ਥੋੜ੍ਹੀ ਥੋੜ੍ਹੀ ਕਰਕੇ ਸੂਜੀ ਪਾ ਲਾਂਗੇ। ਤੇ ਮਿਕਸ ਕਰੀ ਜਾਵਾਂਗੇ। ਆ ਦੇਖੋ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਥੋੜ੍ਹੀ ਹੋਰ ਸੂਜੀ ਪਾ ਲਾਂਗੇ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਆ ਦੇਖੋ ਜੀ, ਇਸ ਤਰ੍ਹਾਂ ਦਾ ਕਰੜਾ ਜਿਹਾ ਪੇਸਟ ਬਣਾ ਲੈਣਾ ਆ। ਤੇ ਹੁਣ ਅਸੀਂ ਚੌਪ ਬੰਦ ਗੋਭੀ ਪਾ ਲਾਂਗੇ, ਚੌਪ ਪਿਆਜ਼ ਪਾ ਲਾਂਗੇ ਤੇ ਅਜਵਾਇਣ ਇੱਕ ਚਮਚ ਪਾ ਲੈਂਦੇ ਹਾਂ ਜੀ। ਅਜਵਾਇਣ ਦਾ ਟੇਸਟ ਬਹੁਤ ਵਧੀਆ ਹੁੰਦਾ ਇਹਦੇ ਵਿੱਚ। ਤੇ ਇੱਕ ਚਮਚ ਹੀ ਜੀਰੇ ਦਾ, ਅੱਧਾ ਚਮਚ ਇਹ ਕਾਲੀ ਮਿਰਚ ਆ, ਉਹ ਪਾ ਲੈਂਦੇ ਹਾਂ। ਧਨੀਆ ਆ, ਇਹ ਵੀ ਅੱਧਾ ਕੁ ਚਮਚ ਪਾ ਲੈਂਦੇ ਹਾਂ। ਤੇ ਕਸਤੂਰੀ ਮੇਥੀ ਚਮਚ ਇੱਕ ਪਾ ਲਿਓ। ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਲਾਂਗੇ ਸਵਾਦ ਅਨੁਸਾਰ। ਤੁਸੀਂ ਵੱਧ ਘੱਟ ਕਰ ਸਕਦੇ ਹੋ। ਜੇ ਤੁਸੀਂ ਜ਼ਿਆਦਾ ਖਾਂਦੇ ਤਾਂ ਜ਼ਿਆਦਾ ਪਾ ਲਿਓ, ਜੇ ਘੱਟ ਖਾਂਦੇ ਤਾਂ ਮੇਰੇ ਅਕੋਰਡਿੰਗ ਰੱਖ ਲਿਓ। ਆ ਲਓ, ਅੱਧੇ ਚਮਚ ਤੋਂ ਵੀ ਘੱਟ ਪਾਇਆ ਹੋਇਆ। ਹੁਣ ਅਸੀਂ ਨਮਕ ਪਾ ਦਾਂਗੇ। ਅੱਧੇ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਆ, ਇੰਨਾ ਕੁ ਪਾ ਲੈਂਦੇ ਹਾਂ, ਫਿਰ ਦੇਖ ਲਾਂਗੇ ਵੱਧ ਘੱਟ ਹੋਏਗਾ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚਾਟ ਮਸਾਲਾ ਅਸੀਂ ਉੱਪਰੋਂ ਦੀ ਸਪ੍ਰਿੰਕਲ ਕਰ ਦਾਂਗੇ। ਆਹ ਦੇਖੋ ਜੀ, ਇਹ ਕਰੜਾ ਜਿਹਾ ਪੇਸਟ ਬਣ ਗਿਆ ਆ। ਸਾਰਾ ਕੁਛ ਚੰਗੀ ਤਰ੍ਹਾਂ ਮਿਕਸ ਕਰ ਲਿਓ। ਜਿੱਦਾਂ ਤੁਹਾਡੇ ਕੋਲ ਸਬਜ਼ੀਆਂ ਜ਼ਿਆਦਾ ਹੋਈਆਂ, ਉਹ ਤੁਸੀਂ ਐਡ ਹੋਰ ਵੀ ਕਰ ਸਕਦੇ ਹੋ। ਮੇਰੇ ਕੋਲ ਇਸ ਲਈ ਬੰਦ ਗੋਭੀ ਹੀ ਸੀ ਤੇ ਮੈਂ ਫਿਰ ਬੰਦ ਗੋਭੀ ਹੀ ਪਾ ਲਈ। ਤੇ ਇਹਨੂੰ ਚੰਗੀ ਤਰ੍ਹਾਂ ਬਸ ਮਿਕਸ ਕਰ ਲਈਓ। ਇੰਨਾ ਹੀ ਆ ਪ੍ਰੋਸੈਸ, ਹੋਰ ਕੁਛ ਪ੍ਰੋਸੈਸ ਨਹੀਂ ਹੈਗਾ ਇਹਦੇ ਵਿੱਚ। ਆਹ ਦੇਖੋ ਜੀ, ਇੱਕ ਸਾਈਡ ਅਸੀਂ ਮਲਾਈ ਤੇ ਉਹ ਜਿਹੜਾ ਮਿਕਸ ਕੀਤਾ ਸੀ ਪੇਸਟ, ਉਹ ਲਗਾ ਲਿਆ ਆ। ਪਹਿਲਾਂ ਅਸੀਂ ਤਵੇ 'ਤੇ ਇਹਨੂੰ ਸੇਕ ਲਾਂਗੇ। ਥੋੜ੍ਹਾ ਜਿਹਾ ਤੇਲ ਲਗਾ ਲਿਆ, ਸਲੋ ਕਰ ਲਈਓ, ਫਿਰ ਉੱਪਰੋਂ ਦੀ ਅਸੀਂ ਹੋਰ ਲਗਾ ਲਾਂਗੇ।
ਆਹ ਦੇਖੋ ਜੀ, ਇੱਦਾਂ ਉੱਪਰੋਂ ਦੀ ਵੀ ਨਾਲ ਪੇਸਟ ਲਗਾਈ ਜਾਵਾਂਗੇ, ਥੱਲਿਓਂ ਦੀ ਵੀ ਸੇਕ ਹੋ ਜਾਏਗਾ ਸਬਜ਼ੀਆਂ ਤੇ ਇਹ ਉੱਪਰੋਂ ਦੀ ਵੀ ਨਾਲ ਹੋ ਜਾਏਗਾ। ਫਿਰ ਟਰਨ ਕਰ ਦਾਂਗੇ ਨਾ। ਆਹ ਹੁਣ ਅਸੀਂ ਟਰਨ ਕਰ ਲਾਂਗੇ, ਦੋਨੋਂ ਸਾਈਡ ਹੋ ਗਿਆ। ਆਹ ਦੇਖੋ ਜੀ, ਇੱਕਦਮ ਵਧੀਆ ਤਰੀਕੇ ਨਾਲ ਪੱਕ ਗਿਆ ਹੈ। ਮਤਲਬ ਗੈਸ ਦੀ ਨਾ ਫਲੇਮ ਇੱਕਦਮ ਸਲੋ ਰੱਖਿਓ, ਫਿਰ ਨਾ ਸਾਡਾ ਮਿਸ਼ਰਣ ਜਿਹੜਾ ਸੜੇਗਾ ਨਹੀਂ ਔਰ ਬਹੁਤ ਵਧੀਆ ਬ੍ਰੈਡ ਬਣਨਗੇ ਇਹ ਸੈਂਡਵਿਚ ਸਾਡੇ। ਆਹ ਦੇਖੋ ਜੀ, ਦੋਨੇ ਸਾਈਡ ਤੋਂ ਪੱਕ ਗਿਆ। ਆਹ ਇੱਕਦਮ ਕਰੰਚੀ ਹੋ ਗਿਆ ਆ। ਬਸ ਇਸ ਤਰ੍ਹਾਂ ਪਕਾਉਣਾ ਆ, ਸਾਡਾ ਹੈਲਦੀ ਸੈਂਡਵਿਚ ਬਣ ਕੇ ਇੱਕਦਮ ਤਿਆਰ ਆ ਜੀ। ਲਓ ਜੀ, ਸਾਡੇ ਹੈਲਦੀ ਸੈਂਡਵਿਚ ਤਿਆਰ ਹੈ। ਅਸੀਂ ਚਟਨੀ ਨਾਲ ਸਰਵ ਕਰ ਰਹੇ ਹਾਂ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। Thank you ਜੀ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।